ਸਤਿ ਸ਼੍ਰੀ ਅਕਾਲ। ਕੱਲ ਦਿੱਲੀ ਦੇ ਵਿੱਚ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਰਿਟ ਜੁਰਿਸਡਿਕਸ਼ਨ ਦੇ ਵਿੱਚ, ਜਿਸ ਫੈਸਲੇ ਨੂੰ ਆਪ ਪਾਰਟੀ ਔਰ ਉਹਦੇ ਲੋਕਾਂ ਨੇ ਗਲਤ ਤਰੀਕੇ ਨਾਲ ਸਮਾਜ ਦੇ ਅੱਗੇ ਪੇਸ਼ ਕੀਤਾ। ਉਹਨਾਂ ਨੇ ਕਿਹਾ, ਆਪਾਂ ਸਾਰਿਆਂ ਨੇ, ਉਹਨਾਂ ਨੇ ਟਵਿੱਟਰ 'ਚ ਵੀ ਚਲਾਇਆ, ਸੋਸ਼ਲ ਮੀਡੀਆ 'ਚ ਵੀ ਚਲਾਇਆ, ਉਹਨਾਂ ਨੇ ਕਿਹਾ ਵੀ ਹਾਈ ਕੋਰਟ ਨੇ ਕਿਹਾ ਵੀ ਹੁਣ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਵੀ ਆਪਣੀ ਸਰਕਾਰ ਚਲਾ ਸਕਦੇ ਹੈ, ਜਦ ਕਿ ਐਸਾ ਕੁਝ ਵੀ ਨਹੀਂ ਹੋਇਆ। ਮੈਂ ਤੁਹਾਨੂੰ ਉਸ ਆਰਡਰ ਦੇ ਬਾਰੇ ਦੱਸ ਵੀ ਦਿੰਦਾ ਔਰ ਆਪਣੀ ਜਿਹੜੀ ਸਕਰੀਨ ਦੇ ਵਿੱਚ ਉਹ ਸ਼ੇਅਰ ਵੀ ਕਰ ਰਿਹਾ, ਤੁਸੀਂ ਜਾ ਕੇ ਉਸ ਆਰਡਰ ਨੂੰ ਦੇਖ ਵੀ ਸਕਦੇ ਹੋ ਔਰ ਉਹਨੂੰ ਅੱਛੀ ਤਰ੍ਹਾਂ ਪੜ੍ਹ ਵੀ ਸਕਦੇ ਹੋ। ਆਰਡਰ ਦੇ ਵਿੱਚ ਕੀ ਕਿਹਾ ਗਿਆ? ਕੇਸ ਦਾ ਕੀ ਨਾਮ ਹੈ? Surjit Singh Yadav versus Union of India. ਔਰ ਇਹਦਾ ਫੈਸਲਾ ਕਦੋਂ ਹੋਇਆ, ਇਹ ਡਿਸਾਈਡ ਕਦੋਂ ਹੋਈ ਹੈ? ਕੱਲ ਹੋਈ ਹੈ। ਕੱਲ ਦੇ ਵਿੱਚ ਇਹਨਾਂ ਨੇ ਕੀ ਕਿਹਾ, ਤੁਹਾਡੇ ਸਕਰੀਨ ਦੇ ਵਿੱਚ ਆ ਰਿਹਾ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ। ਉਸ ਦੇ ਵਿੱਚ ਜਿਹੜਾ ਸੁਰਜੀਤ ਸਿੰਘ ਸੀਗਾ, ਯਾਦਵ ਸੀਗਾ, ਉਹਨੇ ਕੀ ਬੋਲਿਆ? ਉਹਨੇ ਦੋ ਲਾਈਨਾਂ ਬੋਲੀਆਂ। ਰੂਲ ਪੰਜ ਸੌ ਪਚਾਸੀ of the Delhi Prison Rules ਦੋ ਹਜ਼ਾਰ ਅਠਾਰਾਂ ਦਾ ਉਹਨਾਂ ਵੇਰਵਾ ਦਿੱਤਾ। ਉਹ ਵੇਰਵਾ ਇਹ ਕਹਿੰਦਾ ਹੈ ਵੀ ਜਦੋਂ ਵੀ ਕੋਈ ਕੈਦੀ ਅੰਦਰ ਹੋਏਗਾ, ਦਿੱਲੀ ਦੇ ਵਿੱਚ ਜੇਲ੍ਹ ਦੇ ਵਿੱਚ ਹੋਏਗਾ, ਉਸ ਨੂੰ ਜਿਹੜਾ ਜੇਲਰ ਹੈ ਉਹ ਇੰਟਰਵਿਊ ਅਲਾਉ ਕਰ ਸਕਦਾ ਫੈਮਿਲੀ ਮੈਂਬਰਸ ਨਾਲ। ਇੰਟਰਵਿਊ ਦਾ ਮਤਲਬ ਮਿਲਣ ਦਾ ਅਲਾਉ ਕਰ ਸਕਦਾ ਹੈ ਫੈਮਿਲੀ ਮੈਂਬਰਸ ਨਾਲ, ਰਿਲੇਟਿਵਸ ਨਾਲ, ਫਰੈਂਡਸ ਨਾਲ ਔਰ ਲੀਗਲ ਐਡਵਾਈਜ਼ਰਸ ਨਾਲ, ਟਵਾਈਸ ਇਨ ਅ ਵੀਕ, ਦੋ ਵਾਰੀ ਇੱਕ ਹਫਤੇ ਦੋ ਵਾਰੀ। ਫਿਰ prisoner may be allowed to work any number of letters, ਉਹ ਕੋਈ ਕਿਸੇ ਵੀ ਨੰਬਰ ਆਫ ਲੈਟਰਸ ਦੇ ਉੱਪਰ ਕੰਮ ਕਰ ਸਕਦਾ, ਪਰੰਤੂ ਗਵਰਨਮੈਂਟ ਨੂੰ ਉਹਨੂੰ ਸਾਰੇ ਪੋਸਟ ਕਾਰਡ ਵਗੈਰਾ ਦੇਣੇ ਪੈਣਗੇ। ਇਹ ਉਹਦਾ ਇੱਕ ਕੰਟੈਂਸ਼ਨ ਹੈ ਜਿਹੜਾ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਹੈ। ਤੇ ਕੋਰਟ ਕੀ ਕਹਿੰਦੀ ਹੈ, ਹਾਈ ਕੋਰਟ ਕੀ ਬੋਲਦਾ ਹੈ? ਹਾਈ ਕੋਰਟ ਬੋਲਦਾ ਹੈ ਕਿ ਰਿਟ ਜੁਰਿਸਡਿਕਸ਼ਨ ਦੇ ਵਿੱਚ ਇਸ ਸਮੇਂ ਸਕੋਪ ਨਹੀਂ ਹੈ ਮੈਂ ਅਸੀਂ ਇਸ ਮਾਮਲੇ 'ਚ ਇੰਟਰਫੇਰੈਂਸ ਕਰੀਏ, ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਜਿਹੜਾ ਮਾਮਲਾ ਹੈ ਉਸ ਦੇ ਵਿੱਚ ਜਿਹੜੇ ਸਟੇਟ ਦੇ ਹੋਰ ਆਰਗਨਸ ਹੈ, ਜਿੱਦਾਂ ਆਰਗਨਸ ਕਿਹੜੇ ਹੈਗੇ, ਜਾਂ ਲੈਫਟੀਨੈਂਟ ਗਵਰਨਰ ਹੈ ਦਿੱਲੀ ਦੇ ਵਿੱਚ, ਜਾਂ ਉਸ ਤੋਂ ਉੱਪਰ ਰਾਸ਼ਟਰਪਤੀ ਹੈ, ਉਹ ਇਸ ਚੀਜ਼ ਦਾ ਫੈਸਲਾ ਲੈਣ। ਉਹ ਮੈਂ ਲਾਈਨ ਵੀ ਪੜ੍ਹ ਦਿੰਦਾ। It is for other organs of the state to examine the said aspect in accordance with law. ਉਹ ਕਰਨਗੇ। ਤਾਂ ਅੱਗੇ ਕੋਰਟ ਅੱਗੇ ਇੱਕ ਹੋਰ ਲਾਈਨ ਵੀ ਲਿਖਦਾ ਹੈ, this court clarifies that it has not commented upon the merits of the allegations। ਮਤਲਬ ਕਿ ਜੋ ਵੀ ਰਿਟ ਪਟੀਸ਼ਨ ਦੇ ਵਿੱਚ ਐਲੀਗੇਸ਼ਨਸ ਲਗਾਏ ਹੈ, ਸਭ ਕੁਝ ਲਗਾਏ ਹੈ, ਉਸ ਦੇ ਉੱਪਰ ਕੋਰਟ ਆਪਣਾ ਕੋਈ ਵੀ ਵਿਊ ਨਹੀਂ ਦੇ ਰਿਹਾ। ਔਰ ਸੱਚ ਇਹ ਹੈ ਜਿਹੜਾ ਮੈਂ ਤੁਹਾਨੂੰ ਇਸ ਆਰਡਰ ਦੇ ਵਿੱਚ ਦੱਸ ਦਿਖਾ ਵੀ ਰਿਹਾ, ਸਕਰੀਨ 'ਤੇ ਵੀ ਦਿਖਾ ਰਿਹਾ। ਔਰ ਅਗਲੀ ਵਾਲੀ ਜਿਹੜੀ ਮੈਂ ਐਵਰੀ ਪ੍ਰਿਜ਼ਨਰ ਵਾਲੀ ਲਾਈਨ ਹੈ, ਉਹ ਪੈਰਾ ਨੰਬਰ ਤਿੰਨ ਹੈ, ਉਹ ਤੁਸੀਂ ਪੜ੍ਹ ਸਕਦੇ ਹੋ, "Every prisoner shall be allowed." ਔਰ ਜਿਹੜੀ ਮੈਂ ਲਾਸਟ ਦੇ ਵਿੱਚ ਆਪਰੇਟਿਵ ਪਾਰਟ ਬੋਲ ਰਿਹਾ, ਉਹ ਵੀ ਤੁਹਾਡੀ ਸਕਰੀਨ ਦੇ ਵਿੱਚ ਆ ਰਿਹਾ ਹੈ। ਇਹ ਤੁਸੀਂ ਦੇਖੋ, ਆ ਲਿਖਿਆ, "Having heard the counsel for the petitioner and having perused the paper, this court is of view that there is no scope for judicial interference in the present matter. This court in the writ jurisdiction cannot remove or dismiss respondent, respondent number four from the post of Chief Minister of the government of N C T or Delhi or declare breakdown of constitutional machinery in the state. It is for the other organs of the state to examine the said aspect in accordance with law. This court clarifies that it has not commented upon the merits of, of the allegations." ਇਹ ਬਹੁਤ ਖੁੱਲ ਕੇ ਉਹਨਾਂ ਨੇ, ਕੋਰਟ ਨੇ ਕਿਹਾ ਹੈ ਔਰ ਉਸ ਤੋਂ ਬਾਵਜੂਦ ਵੀ ਇਹਨਾਂ ਝੂਠ ਬੋਲੀ ਜਾ ਰਹੇ। ਉਹਨਾਂ ਨੇ ਇਸ ਕੋਰਟ ਨੇ ਸਿੱਧਾ ਆਬਜ਼ਰਵੇਸ਼ਨ ਕਰਤੀ ਹੈ ਵੀ ਇਸ ਜਿਹੜੀ ਦਿੱਲੀ ਗਵਰਨਮੈਂਟ ਦੇ ਜਿਹੜਾ ਐਲ ਜੀ ਹੈ ਜਾਂ ਉੱਪਰ ਰਾਸ਼ਟਰਪਤੀ ਹੈ, ਉਹ ਇਸ ਚੀਜ਼ ਨੂੰ ਦੇਖਣ ਔਰ ਉਸ ਹਿਸਾਬ ਨਾਲ ਐਕਸ਼ਨ ਲੈਣ। ਬਾਕੀ ਅਸੀਂ ਮੈਰਿਟਸ ਤੇ ਕੁਝ ਨਹੀਂ ਬੋਲਣਾ ਚਾਹੁੰਦੇ। ਔਰ ਜਦਕਿ ਆਪ ਪਾਰਟੀ ਔਰ ਉਹਦੇ ਲੋਕ ਕੀ ਬੋਲ ਰਹੇ ਆ ਵੀ ਉਹ ਕੋਰਟ ਜਿਹੜੇ ਸੀ ਆਪਣਾ ਸੀਐਮ ਹੈ ਅਰਵਿੰਦ ਕੇਜਰੀਵਾਲ, ਉਹ ਆਪਣੀ ਜੇਲ੍ਹ ਤੋਂ ਰਹਿ ਕੇ ਚਲਾ ਸਕਦੇ ਆ ਔਰ ਇਸ ਤਰ੍ਹਾਂ ਦਾ ਝੂਠ ਬੋਲ ਰਹੇ ਆ। ਔਰ ਬਲਕਿ ਮੈਂ ਤਾਂ ਇੱਕ ਚੀਜ਼ ਹੋਰ ਦੇਖੀ, ਜਦੋਂ ਉਹ ਕਹਿੰਦੇ ਆ ਵੀ ਉਹ ਸ਼ਾਇਦ ਉਹਨਾਂ ਦੀ ਅੰਦਰ ਰਹਿਣ ਕੇ ਉਹ ਇਕੁਏਟ ਕਰ ਰਹੇ ਆਪਣੇ ਆਪ ਨੂੰ, ਉਹਨਾਂ ਦੇ ਲੋਕ ਵੀ ਸ਼ਾਇਦ ਭਗਤ ਸਿੰਘ ਹੈ, ਭਗਤ ਸਿੰਘ ਦੇ ਨਾਲ ਇਕੁਏਟ ਕਰ ਰਹੇ। ਔਰ ਇਸ ਤਰ੍ਹਾਂ ਦਾ ਕੰਮ ਕਿਉਂ ਕਰ ਰਹੇ ਹੋ ਤੁਸੀਂ? ਭਗਤ ਸਿੰਘ ਵਾਲੇ ਕੰਮ ਕੀਤੇ ਹੁੰਦੇ ਤਾਂ ਸਾਰੇ ਲੋਕ ਤੁਹਾਨੂੰ ਪੂਜਾ ਕਰ ਰਹੇ ਹੁੰਦੇ। ਤੁਸੀਂ ਤਾਂ ਹਰਸ਼ਦ ਮਹਿਤਾ ਵਾਲੇ ਕੰਮ ਕੀਤੇ ਹੈ। ਹਰਸ਼ਦ ਮਹਿਤਾ ਵਾਲੇ ਕੰਮ ਕਰਨ ਤੋਂ ਬਾਅਦ ਤੁਸੀਂ ਕਹੋ ਵੀ ਤੁਸੀਂ ਉਸ ਤਰ੍ਹਾਂ ਦੇ ਆਪਣੇ ਆਪ ਨੂੰ ਉਸ ਤਰ੍ਹਾਂ ਦਾ ਆਪਣਾ ਜੀਵਨ ਜੀ ਰਹੇ ਹੋ ਜਾਂ ਦੇਖ ਦਿਖਾਣਾ ਚਾਹੁੰਦੇ ਹੋ। ਸਰ, ਇੰਨਾ ਝੂਠ ਨਾ ਬੋਲੋ ਜਿਹੜਾ ਪਚੇ ਨਾ ਔਰ ਸਾਨੂੰ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਵੀ ਇੱਕ ਸਮਝ ਆਵੇ ਵੀ ਸੱਚਾਈ ਕੀ ਹੈ। ਇਸ ਕਰਕੇ ਸਾਰਾ ਦਾ ਸਾਰਾ ਆਰਡਰ ਤੁਹਾਨੂੰ ਦਿਖਾਇਆ, ਤੁਸੀਂ ਸਾਰੇ ਆਰਡਰ ਨੂੰ ਪਰਸਿਊ ਕਰੇ ਔਰ ਪੰਜਾਬ ਨੂੰ ਸੱਚਾਈ ਪਤਾ ਲੱਗੇ। ਜੈ ਸ਼੍ਰੀ ਰਾਮ, ਵੰਦੇ ਮਾਤਰਮ, ਸਤਿ ਸ਼੍ਰੀ ਅਕਾਲ।